ਸਿਆਣੇ ਸੱਚ ਹੀ ਕਹਿੰਦੇ ਆ ਵੀ ਪਾਣੀ ਨਾ ਵੇਖੇ ਜਾਤ ਤੇ ਨਾ ਧਰਮ ਤੇ ਨਾ ਵੇਖੇ ਸਰਹੱਦ, ਨਾ ਵੇਖੇ ਦੇਸ਼ ਤੇ ਨਾ ਵੇਖੇ ਤਾਰ ਤੇ ਨਾ ਹੀ ਵੇਖੇ ਹੱਦ। ਇਹਦਾ ਜਿੱਧਰ ਨੂੰ ਜੀਅ ਕੀਤਾ ਨੇ ਉੱਧਰ ਨੂੰ ਰੋੜ੍ਹ ਕੇ ਲੈ ਹੀ ਜਾਣਾ। ਤੇ ਮਿੱਤਰੋ, ਇਹ ਮਹਿੰਦੀਪੁਰ ਦਾ ਬੰਨ੍ਹ ਆ ਜਿਹੜਾ ਪਾਕਿਸਤਾਨ ਦੇ ਬਾਰਡਰ ਤੇ ਸਥਿਤ ਆ, ਖੇਮਕਰਨ ਕੋਲੇ ਟੁੱਟ ਗਿਆ। ਸਰਦਾਰਾਂ ਨੇ ਬੜੀ ਹਿੰਮਤ ਲਾ ਕੇ ਬੰਨ੍ਹ ਲਿਆ, ਠੀਕ ਹੈ ਕਿ ਨਹੀਂ? ਇਹਨਾਂ ਤਾਰਾਂ ਤੋਂ ਵੀ ਨਹੀਂ ਪਾਣੀ ਰੁਕਿਆ। ਇਹਨਾਂ ਨੇ ਧਰਤੀ ਵੰਡ ਲਈ ਪਰ ਪਾਣੀ ਨਹੀਂ ਵੰਡਿਆ ਗਿਆ ਇਹਨਾਂ ਤੋਂ। ਤਾਂ ਮਿੱਤਰੋ, 28 ਅਗਸਤ ਦੇ ਹਾਲਾਤ ਨੇ, ਤਾਜ਼ਾ ਹਾਲਾਤ ਨੇ। ਦਿਨ ਬ ਦਿਨ ਪੰਜਾਬ ਦੇ ਹਾਲਾਤ ਤਾਂ ਮਾੜੇ ਹੋਣੇ ਹੋਣੇ, ਨਾਲ ਪਾਕਿਸਤਾਨ ਦੇ ਵੀ ਹਾਲਾਤ ਮਾੜੇ ਹੁੰਦੇ ਜਾ ਰਹੇ ਨੇ। ਸ਼ੁਕਰ ਕਰੋ ਪੰਜਾਬ ਦੇ ਸਿੰਘ ਅਜੇ ਜਿਉਂਦੇ ਨੇ ਤੇ ਜਿਹੜੇ ਘਰਾਂ ਦੇ ਵਿੱਚ ਅੰਨ ਪਹੁੰਚਾਉਂਦੇ ਨੇ, ਹਰ ਰੋਜ਼ ਡਿਊਟੀ ਲਾਉਂਦੇ ਨੇ, ਹਰ ਘਰ ਰੋਟੀ ਪਹੁੰਚਾਉਂਦੇ ਨੇ, ਕਿਸੇ ਨੂੰ ਭੁੱਖਾ ਮਰਨ ਨਹੀਂ ਦਿੰਦੇ। ਇਹ ਇਹਨਾਂ ਸਿੰਘਾਂ ਦੀ ਬਹਾਦਰੀ ਆ। ਆਵਾਜ਼ਾਂ ਮਾਰ-ਮਾਰ ਕੋਠੀਆਂ 'ਚ ਆਵਾਜ਼ ਦਿੰਦੇ ਨੇ ਵੀ ਬੀਬੀ ਲੰਗਰ ਲੈ ਜਾਓ, ਲੰਗਰ ਲੈ ਜਾਓ, ਦਾਲਾਂ ਲੈ ਜਾਓ, ਦੁੱਧ ਲੈ ਜਾਓ, ਪੀਓ, ਖਾਓ, ਕੁਛ ਨਹੀਂ ਹੁੰਦਾ, ਮੁਸੀਬਤ ਆ ਗਈ ਹੈ, ਅਸੀਂ ਬੈਠੇ ਹਾਂ। ਇਹ ਤਾਂ ਗੁਰੂ ਸਾਹਿਬ ਨੇ ਜਿਹੜੀ ਇਹ ਫੌਜ ਆਪਾਂ ਨੂੰ ਬਖਸ਼ੀ ਆ ਨਾ, ਸਿੰਘਾਂ ਦੀ ਫੌਜ, ਇਸ ਦੇ ਸਿਰ ਤੇ ਪੰਜਾਬ ਹਜੇ ਬਚਿਆ ਹੋਇਆ, ਨਹੀਂ ਤਾਂ ਸਰਕਾਰਾਂ ਨੇ ਤਾਂ ਕੋਈ, ਮੈਨੂੰ ਲੱਗਦਾ ਵੀ ਕੋਈ ਕਸਰ ਨਹੀਂ ਛੱਡੀ ਇਹਨਾਂ ਨੂੰ ਮਾਰਨ ਦੀ, ਹੈ ਨਾ। ਜੇ ਇਹਨਾਂ ਨੇ ਲੈਂਡ ਪੂਲਿੰਗ ਤੋਂ ਜਾਨ ਛਡਾਈ ਆ ਤੇ ਇਹਨਾਂ ਨੇ ਬੰਨ੍ਹ ਰੋੜ੍ਹ ਤੇ ਪਾਣੀ ਛੱਡਤਾ ਵੀ ਇਹਨਾਂ ਲੋਕਾਂ ਨੂੰ ਪਤਾ ਲੱਗ ਜੇ ਵੀ ਜ਼ਮੀਨ ਦੀ ਵੈਲਿਊ ਹੀ ਖਤਮ ਆ। ਤੇ ਲਗਭਗ ਤੁਹਾਨੂੰ ਡੇਰਾ ਬਾਬਾ ਨਾਨਕ ਦੇ ਹਾਲਾਤ ਵਿਖਾਉਣੇ ਆ ਮਿੱਤਰੋ। ਕਹਿੰਦੇ ਆ ਵੀ 15 ਤੋਂ ਲੈ ਕੇ 20 ਫੁੱਟ ਤੱਕ ਪਾਣੀ ਆ, ਪਿੰਡ ਪੱਖੋਕੇ ਦਾ ਹਾਲ ਆ। ਤਕਰੀਬਨ ਹੀ ਡੇਰਾ ਬਾਬਾ ਨਾਨਕ ਦਾ ਏਰੀਆ ਜਿਹੜਾ ਕਿ ਤਕਰੀਬਨ ਬਾਰਡਰ ਨਾਲ ਲੱਗਦਾ, ਤੇ ਤੁਸੀਂ ਉਸ ਦੇ ਹਾਲਾਤ ਵੇਖ ਕੇ ਹੈਰਾਨ ਰਹਿ ਜਾਓਗੇ। ਉਸ ਤੋਂ ਬਾਅਦ ਸ੍ਰੀ ਕਰਤਾਰਪੁਰ ਸਾਹਿਬ ਦਾ ਪਾਕਿਸਤਾਨ ਦੇ ਵਿੱਚ ਦੇਖੋ ਤੁਸੀਂ, ਤਕਰੀਬਨ ਹੀ ਚੜ੍ਹਦਾ ਤੇ ਲਹਿੰਦਾ ਪੰਜਾਬ ਸਾਰਾ ਹੀ ਡੁੱਬਿਆ ਪਿਆ, ਸਾਰਾ ਹੀ। ਕਾਰਨ ਕੀ ਆ? ਨਜਾਇਜ਼ ਪਾਣੀ ਨੂੰ ਰੋਕਣਾ, ਉਸ ਤੋਂ ਬਾਅਦ ਇੱਕੇ ਵਾਰੀ ਪਾਣੀ ਨੂੰ ਛੱਡਣਾ। ਹਾਲਾਂਕਿ ਐਡੀਆਂ ਤਗੜੀਆਂ ਤਕਨੀਕਾਂ ਆ ਗਈਆਂ, ਪਰ ਆਪਣਾ ਇੰਡੀਆ ਸਭ ਤੋਂ ਪਿੱਛੇ। ਚਾਈਨਾ ਨੇ ਵੱਡੇ ਵੱਡੇ ਡੈਮ ਲਾ ਕੇ ਪਾਣੀ ਨੂੰ ਰੋਕਿਆ ਹੋਇਆ। ਉਹਨਾਂ ਨੇ ਧਰਤੀ ਦਾ ਜਿਣ ਕਿ ਘੁੰਮਣ ਵਾਲਾ ਚੱਕਰ ਥੋੜ੍ਹਾ ਜਿਹਾ ਸਥਗਿਤ ਕਰਤਾ, ਪਰ ਇਹਨਾਂ ਤੋਂ ਢੰਗ ਤਰੀਕੇ ਦੇ ਡੈਮ ਨਹੀਂ ਬਣੇ। ਤੁਸੀਂ ਇਹ ਪਾਕਿਸਤਾਨ ਦੇ ਹਾਲਾਤ ਵੇਖ ਲਓ ਤੁਸੀਂ, ਆਪਾਂ ਇਹਨਾਂ ਨਾਲ ਹੀ ਲੜਦੇ, ਕਰੂਰਤਾ ਕਰਦੇ ਹਾਂ। ਵੇਖੋ ਵੀ ਦੋਵੇਂ ਮੁਲਕ ਆਪਸ 'ਚ ਯੱਬਦੇ ਹੀ ਇਹੋ ਜਿਹੇ ਥੱਲੇ ਰਹਿ ਗਏ ਨੇ। ਤੇ ਨਾਲ ਹੀ ਵੇਖੋ, ਇੱਕ ਬਾਰਡਰ ਦੇ ਨਾਲ ਹੀ ਚੀਨ ਆ, ਸਿਰਫ ਬਾਰਡਰ ਦੇ ਨਾਲ ਹੀ ਚੀਨ ਆ, ਨਾਲ ਹੀ ਪਾਕਿਸਤਾਨ ਆ, ਨਾਲ ਹੀ ਭਾਰਤ ਆ, ਨਾਲ ਹੀ ਨੇਪਾਲ ਆ। ਤੇ ਤੁਸੀਂ ਇਹਨਾਂ ਮੁਲਕਾਂ ਦਾ ਹਾਲ ਵੇਖ ਲਓ ਤੇ ਚੀਨ ਦਾ ਹਾਲ ਵੇਖ ਲਓ। ਸ਼ੁਕਰ ਕਰਦੇ ਹਾਂ ਅਸੀਂ ਆਰਮੀ ਜਿਹੜੀ ਪਹੁੰਚ ਗਈ ਆ, ਮਦਦ ਕੀਤੀ ਇਹਨਾਂ ਨੇ, ਬਚਾਏ ਆ, ਪਰ ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੀਆਂ ਫਸਲਾਂ ਨਹੀਂ, ਨਸਲਾਂ ਹੀ ਖਤਮ ਹੋਣ ਜਾ ਰਹੀਆਂ ਨੇ, ਉਮੀਦਾਂ ਹੀ ਖਤਮ ਹੋਣ ਜਾ ਰਹੀਆਂ ਨੇ। ਕਿਸੇ ਨੇ ਵਿਆਹ ਕਰਨਾ ਸੀ, ਕਿਸੇ ਨੇ ਮੁੰਡਾ ਬਾਹਰ ਭੇਜਣਾ ਸੀ, ਕਿਸੇ ਨੇ 100 ਕੰਮ ਕਰਨੇ ਸੀ, ਕਿਸੇ ਨੇ ਘਰ ਪਾਉਣਾ ਸੀ, ਕਿਸੇ ਨੇ ਨੀਂਹ ਰੱਖਣੀ ਸੀ, ਸਭ ਤਬਾਹ। 2023 ਦੇ ਵਿੱਚ ਤਬਾਹ ਹੋ ਗਿਆ, ਹੁਣ 2025 ਦੇ ਵਿੱਚ ਤਬਾਹ ਹੋ ਗਿਆ। ਇਹ ਜ਼ਿਮੀਂਦਾਰ ਕਦੋਂ ਉੱਠੂਗਾ? ਇਹ ਜ਼ਿਮੀਂਦਾਰ ਜ਼ਮੀਨ ਹੀ ਵੇਚੇਗਾ, ਹੋਰ ਇਹ ਕੀ ਕਰੇਗਾ? ਕਰਜ਼ਾ ਕਿਵੇਂ ਲਾਹਵੇਗਾ? ਜਾਂ ਤਾਂ ਗਲ 'ਚ ਰੱਸਾ ਪਾਵੇਗਾ ਜਾਂ ਹੱਥ 'ਚ ਸਪਰੇਅ ਫੜੇਗਾ, ਕੀ ਕਰੇਗਾ ਦੱਸੋ ਮੈਨੂੰ? ਕਹਿ ਦੇਣਾ ਬੜਾ ਸੌਖਾ ਹੈ ਨਾ ਬਾਈ ਜੀ, ਕਰਜ਼ੇ ਦੀ ਮਾਰ ਝੱਲੀ ਨਹੀਂ ਜਾਂਦੀ, 1.5-2 ਰੁਪਈਏ ਵਿਆਜ ਭਰੀ ਨਹੀਂ ਜਾਂਦੀ, ਆੜ੍ਹਤੀਏ ਨੇ ਪੈਸੇ ਛੱਡਣੇ ਨਹੀਂ।
ਆਹ ਦੇਖੋ ਤੁਸੀਂ, ਪਾਕਿਸਤਾਨ ਦਾ ਵੀ ਹਾਲ ਵੇਖੋ। ਇਹ ਦੋਵੇਂ ਮੁਲਕ ਆਪਸ 'ਚ ਲੜ ਕੇ ਮਰ ਜਾਣਾ ਇਹਨਾਂ ਨੇ, ਇਹਨਾਂ ਨੂੰ ਸਾਰੀ ਉਮਰ ਅਕਲ ਨਹੀਂ ਆਉਣੀ। ਆਹ ਦੇਖੋ ਤੁਸੀਂ ਹਾਲਾਤ।